ਭੂਪੇਸ਼ ਬਘੇਲ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਤੇ ਨਾਲ ਹੀ ਸਮੁੱਚੀ ਲੀਡਰਸ਼ਿਪ ਜਿਹੜੀ ਪੰਜਾਬ ਦੀ ਅਸੀਂ ਬੈਠੇ ਹਾਂ, ਚੰਨੀ ਸਾਹਿਬ ਬੈਠੇ ਆ, ਐਮਪੀ ਸਾਹਿਬ ਤੇ ਸਾਰੇ ਹੀ ਸੀਨੀਅਰ ਆਗੂ ਸਾਹਿਬਾਨ ਤੇ ਖਾਸ ਕਰਕੇ ਰਾਜਕੁਮਾਰ ਵੇਰਕਾ ਜੀ।
ਥੋੜਾ ਕੈਮਰਾ ਮਗਰ ਕਰ, ਸਕਰੀਨ ਆਂਦੀ ਤੇਰੀ ਸੁਖਪਾਲ।
ਅੱਜ ਭੂਪੇਸ਼ ਬਘੇਲ ਜੀ ਨੇ ਰਾਹੁਲ ਗਾਂਧੀ ਜੀ ਦੇ ਜਿਸ ਪ੍ਰਕਾਰ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਪੰਜਾਬ ਦੇ ਪ੍ਰਤੀ,
ਮੇਰਾ ਮਾਈਕ ਔਨ ਕਰ ਦੇ।
ਪੰਜਾਬ ਦੇ ਪ੍ਰਤੀ ਵੀਡੀਓ ਪਾ ਕੇ ਚਿੰਤਾ ਜ਼ਾਹਿਰ ਕੀਤੀ ਔਰ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਹੀ
ਪੀਟੀ ਪੀਟੀ ਦੇ ਉੱਤੇ ਰੱਖਿਆ ਕਰੀ ਰਾ
ਕਿ ਤਮਾਮ ਕਾਂਗਰਸ ਦੇ ਕਾਰਜਕਰਤਾ ਨੂੰ
ਵੀ ਮੈਂ ਤੇਰਾ ਫੜਿਆ ਆ।
ਰਾਹਤ ਕਾਰਜਾਂ ਦੇ ਵਿੱਚ ਜੁਟ ਜਾਣਾ ਚਾਹੀਦਾ ਹੈ
ਫੜ, ਥੋੜਾ ਪਿੱਛੇ ਕਰ ਸਿਰ। ਪੱਕੇ ਲਾਈਏ।
ਤਾਂ ਜੋ ਕੋਈ ਵੀ ਪੰਜਾਬ ਦਾ ਵਿਅਕਤੀ ਭੁੱਖਾ ਪਿਆਸਾ ਨਾ ਰਵੇ। ਜੋ ਕਾਂਗਰਸ ਪਾਰਟੀ ਕਰ ਸਕਦੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਉਹਨਾਂ ਨੇ ਭੂਪੇਸ਼ ਬਘੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇੱਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ, ਯਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ। ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ, ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ ਉਹਦੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ ਰਾਹੁਲ ਗਾਂਧੀ ਜੀ ਨੂੰ ਵੀ ਇਸ ਬਾਰੇ ਆਪਣੀ ਰਿਪੋਰਟ ਦੇਣਗੇ।
ਉਹ ਕੈਮਰਾ ਮਗਰ ਕਰ ਲੈ, ਸਕਰੀਨ ਆਂਦੀ ਤੇਰੀ ਯਾਰ।
ਮੇਰਾ ਵੀਰ ਪਿੱਛੇ।
ਕਾਂਗਰਸ ਪਾਰਟੀ ਤਮਾਮ ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈਜ਼ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਈਆ ਮੁਕਤਸਰ, ਲੁਧਿਆਣਾ, ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਇਹਨਾਂ 4 ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜ ਵਾਸਤੇ ਇਕੱਠਾ ਕੀਤਾ। ਅੱਜ ਇੱਥੇ ਵੇਰਕਾ ਸਾਹਿਬ ਦਾ ਪ੍ਰੋਗਰਾਮ, ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਾਹਿਬ ਤੋਂ ਦਵਾਉਣੀ ਸੀ, ਇਸ ਕਰਕੇ ਮੈਂ, ਚੰਨੀ ਸਾਹਿਬ, ਸਰਕਾਰੀਆ ਸਾਹਿਬ, ਔਜਲਾ ਸਾਹਿਬ, ਰੈਣੀ ਜੀ, ਸਾਰੀ ਸਮੁੱਚੀ ਲੀਡਰਸ਼ਿਪ ਔਰ ਅਜਨਾਲਾ ਜੀ, ਸਾਰੀ ਸਮੁੱਚੀ ਲੀਡਰਸ਼ਿਪ ਅੱਜ ਇਹ ਇੱਥੋਂ ਝੰਡੀ ਦੇਣ ਆਏ ਹੈ। ਅਸੀਂ ਨੁਕਤਾਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ। ਸਰਕਾਰ ਨੇ ਜੋ ਕੀਤਾ ਉਹਦਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ, ਜਿਵੇਂ ਆਪਰੇਸ਼ਨ ਸਿੰਦੂਰ ਦਾ ਕੀਤਾ ਸੀ। ਜਦੋਂ ਬਿਪਤਾ ਹੈ, ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਹਾਂ। ਪਰ ਇਹ ਕਿਉਂ ਹੋਇਆ, ਕਿਵੇਂ ਹੋਇਆ, ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਹੈ ਉਹਦੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ, ਕਿਉਂ ਹੋਇਆ ਇਹ ਸਭ ਕੁਝ?
ਹਾਂਜੀ ਸਰ। कर देता हूँ, अपने फोन का कर देता हूँ।
ਇਹ ਹੋ ਸਕਦਾ 75% ਨੁਕਸਾਨ ਨਾ ਹੁੰਦਾ। ਇਹਦੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ। ਸੋ ਅੱਜ ਇੰਨਾ ਹੀ ਮੈਂ ਬੇਨਤੀ ਕਰਾਂਗਾ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਉਹ ਵੀ।
ਯਾਰ, ਉਹ ਕੀ ਕਰਦੇ ਪਏ ਯਾਰ?
ਆਰਾਮ ਨਾਲ।
ਉਹ ਕੀ ਕਰਦੇ ਪਏ?
ਓ ਹੋ ਹੋ, ਆਰਾਮ ਨਾਲ, ਆਰਾਮ ਨਾਲ।
ਉਹ ਯਾਰ, ਕੀ ਕਰਦੇ ਹੋ? ਉਹ ਯਾਰ, ਕੀ ਕਰਨ ਦੇ ਯਾਰ ਤੁਸੀਂ ਲੋਕ?
ਚਲੋ ਚਲੋ, ਆ ਜਾਣਗੇ ਯਾਰ, ਆ ਜਾਣਗੇ, ਆ ਜਾਣਗੇ।
ਓਏ ਹੋਏ।
ਯਾਰ, ਕੀ ਕਰਦੇ? ਬਹਿ ਕੇ ਖਲੋ ਕੇ ਵੀ ਹਿੱਲੀ ਜਾਂਦੇ ਯਾਰ।
ਚਲੋ।
ਥੋੜਾ ਪਿੱਛੇ, ਥੋੜਾ ਪਿੱਛੇ ਬਬਲੂ।
ਕਾਂਗਰਸ ਪਾਰਟੀ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਮਾਨਯੋਗ ਭੂਪੇਸ਼ ਬਘੇਲ ਜੀ, ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਹੈ, ਉਹ ਪੰਜਾਬ 'ਚ ਆਏ ਹੈ।
ਯਾਰ, ਮੈਂ ਕਿੱਦਾਂ ਕਰ ਸਕਾਂ?
ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ। ਪੰਜਾਬ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ, ਜੋ ਗੱਲਾਂ ਰਾਜਾ ਵੜਿੰਗ ਜੀ ਨੇ ਬੋਲੀਆਂ, ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਤੇ ਵੇਰਕਾ ਸਾਹਿਬ ਦਾ ਤੇ ਔਜਲਾ ਸਾਹਿਬ ਹੋਰਾਂ ਦਾ ਮੈਂ ਧੰਨਵਾਦੀ ਹਾਂ, ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ।
ਤੂੰ ਕਰਦਾ ਬੱਲੇ, ਤੂੰ ਨਹੀਂ ਕਰਦਾ ਬੇਟਾ, ਤੂੰ ਨਹੀਂ ਕਰ ਸਕਦਾ। ਬੇੜਾ ਗਰਕ ਕਰਕੇ ਰੱਖਦਾ ਸਾਰੀ ਭਜਾ ਯਾਰ,
ਪਰਸੋਂ ਐਸੀ ਜਲੰਧਰ ਤੋਂ ਵੀ ਭੇਜੀ ਹੈ। ਹਰ ਕਾਂਗਰਸੀ ਵਰਕਰ, ਹਰ ਕਾਂਗਰਸੀ ਲੀਡਰ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ।
ਘਰ ਮੈਂ ਨੀ ਚੁੱਕਣਾ।
ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ। ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ ਤੇ ਸਰਕਾਰ ਵੀ ਦੇ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ, ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ। ਮੈਂ ਇਹਨਾਂ ਦਾ ਸਵਾਗਤ ਕਰਦਾ। ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ ਉਮੀਦ ਹੈ ਕਿ ਉਹ ਵੀ ਆਉਣਗੇ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ।
ਅੱਛਾ ਜੀ, ਇੱਕ ਮੁੱਖ ਮੰਤਰੀ ਨੂੰ ਬਦਲਣ ਦੀ ਜਿਹੜੀ ਹੈ ਇੱਕ ਇਸ ਵੇਲੇ ਕਾਮਯਾਬ ਚੱਲ ਰਹੀ ਹੈ, ਗੱਲਾਂ ਹੋ ਰਹੀਆਂ ਨੇ ਉਹਦੇ ਬਾਰੇ।
ਕਹਿੰਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਬਣ ਰਹੇ ਆ।
ਆਪਣਾ ਚੰਦਨ, ਚੰਦਨ, ਮਾਈਕ ਕਰੀ ਇੱਧਰ।
ਮਾਈਕ ਕਰ ਦੋ ਕਿ ਮਾਈਕ ਮਾਈਕ।
ਆਵੇ ਆਵੇ, ਇੱਧਰ ਇੱਧਰ ਮੈਂ।
ਯਾਰ, ਤੂੰ ਜਾਣ ਕੇ ਧੱਕੇ ਮਾਰੀਆਂ ਨੇ, ਮੁੜ ਕੇ ਫਿਰ।
ਲੜੋ ਨਾ ਯਾਰ, ਲੜੋ ਨਾ ਮੇਰਾ ਭਰਾ, ਲੜੋ ਨਾ, ਲਾਈਵ ਇਕੱਠੇ ਹੋਏ ਆ।
ਅਸੀਂ ਬਬਲੂ ਪੀੜਤ ਚ ਆਏ ਹਾਂ, ਉਹਦੀ ਗੱਲ ਕਰੋ। ਤੁਸੀਂ ਮੁੱਖ ਮੰਤਰੀ ਦੀ ਗੱਲ ਕਰ ਰਹੇ ਹੋ, ਮੁੱਖ ਮੰਤਰੀ
ਕੈਮਰਾ ਪਿੱਛੇ ਉਰੇ ਕਰ ਲਾ ਥੋੜਾ ਯਾਰ, ਥੋੜਾ।
ਕਿਹਨੇ ਬਦਲਣਾ?
ਏਜੰਸੀ ਆਈਡੀ ਕਰ ਕਰਦੇ
ਹਾਂਜੀ ਸਰ।
चार गाड़ियां रवाना की जा रही हैं।
ਹਿੱਲੇ ਨਾ ਬਹੁਤ।
ਕੈਮਰਾ ਤੇ ਕਰ ਲਾ, ਕੈਮਰਾ ਆਂਡੇ ਕਰਾ ਦੇ।
ਠੀਕ ਆ ਬਬਲੂ।
हमारे साथ चन्नी साहब,
ਓਕੇ।
ਨਹੀਂ ਯਾਰ, ਐਲਈਡੀ ਆ ਗਈ।
सरकारिया साहब, सभी लोग उपस्थित हैं। जी और वेरका जी का विशेष रूप से धन्यवाद कि उन्होंने
ਯਾਰ ਅਰਸ਼, ਪਿੱਛੇ ਕਰ ਕੈਮਰਾ।
एकत्रित करके प्रभावित लोगों के बीच वितरण करने।
ਉਹ ਯਾਰ, ਕੀ ਕਰਦਾ ਮੈਂ ਪ੍ਰਦੀਪ, ਹਿੱਲਣਾ ਮੇਰਾ ਭਰਾ।
ਮੇਰੇ ਤੇ ਬਾਹਾਂ ਨਾ ਰੱਖ, ਬਾਹਾਂ ਚੁੱਕ ਕੇ ਰੱਖ।
ये जो फ्लड आया है, ये सरकारों के द्वारा, चाहे वो राज्य सरकार हो
ਪੈਰ ਸਹੀ ਰੱਖੀ ਹੁਣ, ਪੈਰ ਨਾ ਰੱਖ ਰਹੀ ਚੰਗਾ।
दोनों के नाकामी
ਉਧਰੋਂ ਧੱਕੇ ਮਾਰਦੇ ਵੀ ਬਬਲੂ ਭਾ। ਇਹ ਅਰਸ਼ ਲੱਗਿਆ ਧੱਕੇ ਮਾਰਨ।
Social media.
दुर्भाग्यजनक बात ये है कि अभी तक के कितनी फसल बर्बाद हो गया, कितने खेत में रेत भर गए, कितने जान माल का नुकसान हुआ, कितने ढोर डंगर बह गए, कितने लोगों की मौत हुई, इसके बारे में कोई जानकारी सरकार के द्वारा नहीं है। दूसरी तरफ बाढ़ प्रभावित लोगों के लिए कोई राहत, बाढ़ पीड़ितों के लिए पंजाब के लोगों को उसे अपने हाल पे छोड़ दिया है, लेकिन कांग्रेस पार्टी ने हमारे चाहे सांसद
ਜੀ ਭਾਜੀ, ਬੇਨਤੀ ਹੈ।
ਤੇ ਮੇਰੇ ਉੱਤੇ ਕਿਉਂ ਭਾਰ ਪਾਉਂਦੇ ਬੇਨਤੀ ਤੇ ਤਾਂ ਚੁੱਕ ਕੇ ਰੱਖ ਨੂੰ।
हमारे जिला के पदाधिकारी, सभी कार्यकर्ता और नेता प्रण प्राण से जुटे हुए हैं कि हम
ਹੁਣ ਇੱਧਰ ਤੇ ਕਰਦਾ ਨਾ।
ਮੈਂ ਕਰਾਂ ਯਾਰ, ਤੂੰ ਮੈਨੂੰ ਲਾਉਣਾ ਵਾ।
विभीषिका में जो केंद्र और राज्य सरकार के द्वारा निर्मित है, उसमें हम उनको, किसानों को, मजदूरों को, गरीबों को उनके हाल पे हम नहीं छोड़ सकते।
ਕੀ ਕਰਾਂ ਭਰਾ, ਤੇ ਲਾਈ ਜਾਂਦੇ ਆ, ਮੈਂ ਕੈਮਰਾ ਲਾਉਂਦਾ।
उनके
ਕੱਢੋ ਵੱਲ। ਚਲੋ।
जाके
ਬਾਲ ਸਿਰ ਪਰ ਕਰ ਪੁੱਤ।
दौरा कर रहे हैं, लोगों को बात कर रहे हैं, कैसे सहयोग दिया जा सके वो हर संभव कार्य कर रहे हैं। मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता रुके हुए हैं, दिन रात मेहनत कर रहे हैं। दुर्भाग्यजनक बात यह है, केंद्र सरकार की तरफ से कोई राहत की घोषणा नहीं हुई है, राज्य के ओर से कोई सहायता नहीं।
ਅਰਸ਼ਦ। ਜਿਹੜਾ ਮੁੱਖ ਮੰਤਰੀ ਬਦਲਣ ਦੀ ਚਰਚਾਵਾਂ ਹੋ ਰਹੀਆਂ, ਉਹਦੇ ਬਾਰੇ?
ਵੀਰੇ, ਆ ਮੀਡੀਆ ਨੂੰ ਫੜਨ ਦੇ ਭਰਾ ਮੇਰੇ।
ਪਿੱਛੇ ਹੋ ਜਾ, ਇੱਧਰ ਪਿੱਛੇ ਹੋ।
ਭਾਜੀ, ਭਾਜੀ, ਪਿੱਛੇ ਆਇਓ।
ਭਾਜੀ, ਪਿੱਛੇ ਆ ਜਾਓ ਸਰ, ਤਈਓ ਸ਼ੋਰ ਹੋਣਗੇ, ਥੋੜਾ ਪਿੱਛੇ ਆ ਜਾਓ।
ਪਿੱਛੋਂ ਟਰੱਕ ਹੀ ਨਹੀਂ ਦਿਸਦਾ, ਫਾਇਦਾ ਕੀ ਆ?
ਭਾਈ, ਖੋਲ ਜਾਓ, ਘੇਰਾ ਖੋਲੋ ਜੀ।
ਟਰੱਕ ਦਿਸਣਾ ਵੀ ਨਹੀਂ।
ਸਰ, ਸਰ, ਅੱਗੇ ਨਾ ਹੋ।